ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈਭੀ ਸੱਚ ਨਾਨਕ ਹੋਸੀ ਭੀ ਸੱਚ। ਬੋਲੇ ਸੋ ਨਿਹਾਲ। ਅਵਿਰਾਲ ਸ਼ਰਮਾ ਤੇ ਦੁਰਲਭ ਸ਼ਰਮਾ, ਇਹ ਦੋਨੇ ਭਰਾਵਾਂ ਨੂੰ ਅਜੀਤ ਸਰ ਰੋਡ ਤੋਂ ਬਠਿੰਡੇ ਤੋਂ ਲੈ ਕੇ ਆਏ ਸੀ ਅਸੀਂ। ਘਰ ਦੇ ਵਿੱਚ ਤੁਸੀਂ ਹਾਲਾਤ ਦੇਖੋ, ਪੂਰੀ ਕੋਠੀ ਜ਼ਮੀਨ ਦੋਜ਼ ਹੋ ਗਈ ਸੀਗੀ, ਥੱਲੇ ਦੱਬੀ ਗਈ ਸੀ। ਮਾਂ ਪਿਓ ਵਧੀਆ ਬੈਂਕਾਂ 'ਚ ਜੌਬ ਕਰਦੇ ਸੀ, ਪੜ੍ਹੇ ਲਿਖੇ ਸੀ ਦੋਨੋਂ ਬੱਚੇ। ਮਦਰ ਵੀ ਮੈਂਟਲੀ ਠੀਕ ਨਹੀਂ, ਉਹ ਆਪਣੇ ਨਾਨਕੇ, ਇਹਨਾਂ ਦੇ ਬੱਚਿਆਂ ਦੇ ਨਾਨਕੇ ਪਿੰਡ, ਆਪਦੇ ਪੇਕੇ ਪਿੰਡ ਕਿਸੇ ਆਸ਼ਰਮ 'ਚ ਰਹਿ ਰਹੇ ਨੇ। ਬਹੁਤ ਮਾੜੀ ਹਾਲਤ ਆ ਉਹਨਾਂ ਦੀ। ਤੇ ਇਹ ਦੋਨੋਂ ਭਰਾ ਘਰ ਦੇ ਵਿੱਚ ਹੀ ਰਹਿੰਦੇ। ਪੇਟੀ ਟਾਇਲਟ ਨਾਲ ਭਰੀ ਪਈ ਸੀ ਅੰਦਰ ਗੰਦ ਨਾਲ। ਕਮਰੇ ਦੇ ਵਿੱਚ, ਘਰ ਦੇ ਵਿੱਚ ਇੰਨੇ ਮਾੜੇ ਹਾਲਾਤ ਸੀ, ਦੇਖੇ ਨਹੀਂ ਸੀ ਜਾਂਦੇ। ਹਾਲਾਂਕਿ ਇਹਨਾਂ ਦਾ ਤਾਇਆ ਜਿਹੜਾ ਬੜਾ ਵਧੀਆ ਜਰਨਲਿਸਟ ਆ, ਉੱਥੋਂ ਦਾ ਮਸ਼ਹੂਰ ਜਰਨਲਿਸਟ ਆ, ਬਠਿੰਡੇ ਸ਼ਹਿਰ ਦਾ ਬੜਾ ਨਾਮਵਰ ਜਨ ਜਰਨਲਿਸਟ ਆ। ਤੇ ਬਾਹਰ ਲਿਖਿਆ ਸੀ ਸ਼ਰਮਾ ਨਿਵਾਸ। ਉਹ ਵੀ ਅੱਧਾ ਵੰਡਿਆ ਹੋਇਆ ਸੀ, ਅੱਧਾ ਇੱਕ ਪਾਸੇ ਕੰਧ ਕਰਕੇ ਇਹਨਾਂ ਦਾ ਸੀ, ਅੱਧਾ ਉਹਨਾਂ ਵਾਲਾ ਸੀ। ਉਹਨਾਂ ਵਾਲਾ ਪੂਰਾ ਹਰਿਆ ਭਰਿਆ ਰੰਗਾਂ ਵਾਲਾ ਸੀ, ਇਹਨਾਂ ਵਾਲਾ ਘਸਿਆ ਪਿਟਿਆ ਪਿਆ ਸੀ। ਪਰ ਮਹਾਰਾਜ ਨੇ ਕਿਰਪਾ ਕੀਤੀ ਦੋਨੇ ਭਰਾਵਾਂ ਦੇ, ਹੁਣ ਸਾਡੇ ਨਾਲ ਸੇਵਾ ਕਰਾਉਂਦੇ ਨੇ। ਅਵਿਲਾਲ ਵੀ ਬਿਲਕੁਲ ਠੀਕ ਆ, ਦੁਰਲਭ ਵੀ ਬਿਲਕੁਲ ਠੀਕ ਆ। ਧੰਨਵਾਦ ਇਹਨਾਂ ਦੀ ਮਾਸੀ ਦਾ, ਉਹ ਆਉਂਦੀ ਹੈ ਸਮੇਂ-ਸਮੇਂ ਤੇ, ਭੈਣ ਯੂਕੇ ਤੋਂ ਆ ਕੇ ਇਹਨਾਂ ਨੂੰ ਘੁਮਾ ਕੇ ਲਿਆਉਂਦੀ ਆ, ਜਿਹਦੇ ਨਾਲ ਇਹਨਾਂ ਨੂੰ ਬਹੁਤ ਸਪੋਰਟ ਮਿਲੀ, ਠੀਕ ਵੀ ਛੇਤੀ ਹੋਏ ਤਾਂ ਹੀ। ਬੇਨਤੀ ਆ, ਆਪਣੇ ਆਸ-ਪਾਸ ਖਿਆਲ ਕਰਿਆ ਕਰੋ। ਐਡਾ ਸ਼ਹਿਰ ਬਠਿੰਡਾ, ਐਡੇ ਲੋਕ ਧਨਾਢ ਉੱਥੇ ਰਹਿ ਰਹੇ ਸੀ ਜਿੱਥੇ ਰਹਿ ਰਹੇ ਸੀ ਬੱਚੇ, ਪਰ ਕੋਈ ਵੀ ਸਿਰਫ ਤਮਾਸ਼ਬੀਨ ਸੀ। ਛੋਟੀ ਜਿਹੀ ਕੋਸ਼ਿਸ਼ ਜ਼ਿੰਦਗੀਆਂ ਬਦਲ ਸਕਦੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।